ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ public Samana news. ਨਸ਼ਿਆਂ ਦੇ ਵਿਰੁੱਧ ਪੰਜਾਬ ਸਰਕਾਰ ਵੱਲੋਂ ਜਿਹੜੀ ਇੱਕ ਮੁਹਿੰਮ ਵਿੱਢੀ ਗਈ ਸੀ ਤੇ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਪੁਲਿਸ ਦੇ ਜਿਹੜੀ ਹੈ ਲਗਾਤਾਰ ਭੱਬਾ ਭਾਰ ਦਿਖਦੀ ਹੁੰਦੀ ਦਿਖਾਈ ਦੇ ਰਹੀ ਹੈ। ਜੇ ਗੱਲ ਕਰੀਏ ਤਾਂ ਪਿੰਡਾਂ ਦੇ ਵਿੱਚ ਲਗਾਤਾਰ ਜਿਹੜੀਆਂ ਰੇਡਾਂ ਸ਼ੁਰੂ ਨੇ ਤੇ ਦੂਜੇ ਪਾਸੇ ਜਿਹੜੇ ਨਸ਼ੇੜੀ ਨੇ ਉਹ ਡੋਜ਼ ਤੋਂ ਜਿਹੜਾ ਵਾਂਝੇ ਹੋ ਰਹੇ ਸਨ, ਜਿਸ ਦੇ ਤਹਿਤ ਅੱਜ ਸਮਾਣਾ ਦੇ ਸ਼ਕਤੀ ਵਾਟਿਕਾ ਦੇ ਵਿੱਚ ਅਚਾਨਕ ਤੌਰ ਤੇ ਰੇਡ ਕੀਤੀ ਜਾਂਦੀ ਹੈ ਤੇ ਸਮਾਣਾ ਦੇ ਐਸਡੀਐਮ ਦੇ ਵੱਲੋਂ ਦੱਸਿਆ ਗਿਆ ਕਿ ਜਿਹੜੇ ਲੋਕ ਨਸ਼ੇ ਤੋਂ ਟੁੱਟੇ ਨੇ, ਉਹ ਜਿਹੜੇ ਹੁਣ ਤੜਫਦੇ ਨੇ ਤੇ ਉਸ ਤੋਂ ਬਾਅਦ ਕੇਂਦਰਾਂ ਦੇ ਵਿੱਚ ਪਹੁੰਚਦੇ ਨੇ। ਪਰ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਕਿਸੇ ਵੀ ਕੇਂਦਰ ਦੇ ਵਿੱਚ ਨਾ ਤਾਂ ਹੁਣ ਕੋਈ ਲੁੱਟ ਹੋਣੀ ਹੈ ਔਰ ਜਿਸ ਤਰੀਕੇ ਨਾਲ ਉਹਨਾਂ ਨੂੰ ਅਪੀਲ ਵੀ ਕੀਤੀ ਗਈ ਕਿ ਆਨਲਾਈਨ ਜਿਹੜੀ ਦਵਾਈ ਹੈ ਉਸ ਦੇ ਮੁਤਾਬਕ ਹੀ ਦਿੱਤੀ ਜਾਵੇ, ਕਿਸੇ ਨੂੰ ਜਿਹੜੀ ਓਵਰਡੋਜ਼ ਨਾ ਦਿੱਤੀ ਜਾਵੇ। ਤੇ ਅੱਜ ਸਮਾਣਾ ਦੇ ਸਿਵਲ ਹਸਪੀਟਲ ਦੇ ਕੁਝ ਡਾਕਟਰ ਨਾਲ ਲੈ ਕੇ ਜਿੱਥੇ ਉੱਥੇ ਚੈਕਿੰਗ ਕੀਤੀ ਗਈ ਔਰ ਸਾਰੇ ਜਿਹੜੇ ਨੇ ਪ੍ਰਬੰਧ ਦੇਖੇ ਗਏ। ਅਗਰ ਕਿਸੇ ਨੂੰ ਕਿਸੇ ਤਰ੍ਹਾਂ ਦੀ ਸਹਾਇਤਾ ਹੈ ਤਾਂ ਉਹ ਸਮਾਣਾ ਦੇ ਐਸਡੀਐਮ ਨਾਲ ਗੱਲਬਾਤ ਕਰ ਸਕਦੇ ਨੇ। ਸਮੂਹ ਜਿਹੜਾ ਪ੍ਰਸ਼ਾਸਨ ਹੈ ਉਹ ਵੀ ਨਾਲ ਮੌਜੂਦ ਰਿਹਾ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ।
कालरा मेरा नाम है। आज हमारे यहाँ रूटीन चेकिंग हुई थी और सब कुछ ठीक पाया गया।
किस चीज़ की चेकिंग थी?
दवाइयों को दवाइयाँ चेक की, स्टॉक चेक किया और स्टाफ सब कुछ चेक किया, सब ठीक था।
कि, किस किस चीज़ की मेडिसिन देते हैं सर?
हम मैं एक साइकेट्रिस्ट हूँ, मैं एक साइकेट्रिक इलनेस और नशा मुक्ति की डील करता हूँ, तो इनकी दवाइयाँ देता हूँ। सारा स्टॉक सही पाया गया एसडीएम की तरफ से।
ਪੰਜਾਬ ਸਰਕਾਰ ਦੇ ਜਿਹੜੇ ਹਦਾਇਤਾਂ ਹੈਗੀਆਂ ਵੀ ਜਿਹੜੇ ਸਾਡੇ ਨੌਜਵਾਨ ਭਟਕ ਚੁੱਕੇ ਨੇ, ਉਹਨਾਂ ਨੂੰ ਮੁੱਖ ਧਾਰਾ 'ਚ ਲਿਆਉਣ ਲਿਆਉਣਾ ਅਤੇ ਜਿੱਥੇ ਉਹ ਇਲਾਜ ਕਰ ਰਹੇ ਆ, ਕਿਤੇ ਉਹਨਾਂ ਦੀ ਕੋਈ ਲੁੱਟ ਖਸੁੱਟ ਤਾਂ ਨਹੀਂ ਹੋ ਰਹੀ। ਦਵਾਈਆਂ ਜਿਹੜਾ ਸਟਾਕ ਹੈਗਾ ਉਹ ਸਹੀ ਹੈ, ਔਨਲਾਈਨ ਜਿਹੜਾ ਡਾਟਾ ਫੀਡ ਹੈ ਅਤੇ ਉਹਦੇ ਮੁਤਾਬਕ ਹੀ ਦਵਾਈ ਦਿੱਤੀ ਜਾ ਰਹੀ ਹੈ, ਕੋਈ ਬਲੈਕ ਤਾਂ ਨਹੀਂ ਕਰ ਰਿਹਾ ਹੈਗਾ। ਇਸ ਮੰਤਵ ਕਰਕੇ ਅੱਜ ਅਸੀਂ ਡੀਐਸਪੀ ਸਾਹਿਬ ਅਤੇ ਮੈਂ ਅਤੇ ਮੇਰੀ ਟੀਮ, ਜਿਹੜੇ ਸਿਵਲ ਹਸਪਤਾਲ ਦੇ ਜਿਹੜੇ ਡਾਕਟਰ ਨੇ, ਉਹ ਆਏ ਸੀਗੇ। ਅੱਜ ਇਹਨਾਂ ਦਾ ਚੈੱਕ ਕੀਤਾ ਹੈਗਾ ਅਤੇ ਨਾਲ ਇਹਨਾਂ ਨੂੰ ਇਹ ਗੱਲ ਕਹੀ ਹੈ ਵੀ ਜਿਹੜੇ ਵੀ ਤੁਹਾਡੇ ਕੋਲੇ ਕੋਈ ਬੱਚੇ ਦਵਾਈ ਲੈਣ ਆਉਂਦੇ ਨੇ, ਭਟਕ ਚੁੱਕੇ ਨੇ, ਉਹਨਾਂ ਉਹ ਕੋਈ ਸਹਾਇਕ ਧੰਦਾ ਕਰਨਾ ਚਾਹੁੰਦੇ ਨੇ, ਕੋਈ ਟ੍ਰੇਨਿੰਗ ਲੈ ਕੇ, ਤਾਂ ਉਹਨਾਂ ਦੀ ਉਹਨਾਂ ਬਾਰੇ ਮੇਰੇ ਦਫ਼ਤਰ 'ਚੋਂ ਪਰਫਾਰਮਾ ਲੈ ਲੈਣਗੇ ਅਤੇ ਉਹਨਾਂ ਦੀ ਸਾਰੀ ਡਿਟੇਲ ਦੇਣ, ਤਾਂ ਜੋ ਅਸੀਂ ਉਹਨਾਂ ਦੀ ਟ੍ਰੇਨਿੰਗ ਕਰਾ ਕੇ, ਲੋਨ ਵਗੈਰਾ ਕਰਵਾ ਕੇ ਉਹਨਾਂ ਨੂੰ ਮੁੱਖ ਧਾਰਾ ਵਿੱਚ ਵਾਪਸ ਲਿਆ ਸਕੀਏ।